ਪੁੱਛੋ ਵੀਰੇ।
ਅੱਜ ਜਿਹੜੀ ਪੰਜਾਬ ਬਚਾਓ ਯਾਤਰਾ ਆ ਰਹੀ ਆ, ਇਹਦੇ ਬਾਰੇ ਦੱਸੋ।
ਬਾਈ ਜੀ, ਪੰਜਾਬ ਬਚਾਓ ਯਾਤਰਾ ਜਿਹੜੀ ਇਹ ਸੁਖਬੀਰ ਬਾਦਲ ਜੀ ਸਾਡੇ ਪ੍ਰਧਾਨ ਸਾਹਿਬ ਕੱਢਣ ਲੱਗੇ ਨੇ, ਇਸ ਟਾਈਮ ਇਹ ਯਾਤਰਾ ਨੂੰ ਕੱਢਣਾ ਬਹੁਤ ਜ਼ਿਆਦਾ ਬਹੁਤ ਜ਼ਿਆਦਾ ਜ਼ਰੂਰੀ ਸੀਗਾ ਜੀ, ਕਿਉਂਕਿ ਜਿਹੜੇ ਝਾੜੂ ਵਾਲੇ ਸੀਗੇ, ਇਹਨਾਂ ਨੇ ਇੰਨਾ ਕੁ ਜ਼ਿਆਦਾ ਪਬਲਿਕ ਨੂੰ ਗੁੰਮਰਾਹ ਕੀਤਾ। ਮਤਲਬ ਤੁਸੀਂ ਇਹ ਸੋਚ ਲਓ ਵੀ ਜ਼ਿੰਦਗੀ 'ਚ ਸ਼ਾਇਦ ਕਿਸੇ ਸਿਆਸਤਦਾਨ ਨੇ ਇੰਨਾ ਝੂਠ ਨਹੀਂ ਬੋਲਿਆ ਹੋਣਾ ਜਿੱਡੇ ਵੱਡੇ ਵੱਡੇ ਇਹਨਾਂ ਨੇ ਝੂਠ ਬੋਲਤੇ। ਪਹਿਲੇ ਨੰਬਰ ਤੇ ਤੁਸੀਂ ਸਾਰਾ ਹੀ ਪ੍ਰੈਸ ਭਾਈਚਾਰਾ ਖੜਾ ਹੈ, ਤੁਹਾਡੇ ਧੰਨਵਾਦੀ ਅਸੀਂ ਬਹੁਤ। ਹਮੇਸ਼ਾ ਹੀ ਤੁਸੀਂ ਦੇਖ ਲਓ ਵੀ ਪਹਿਲਾਂ ਇਹਨਾਂ ਨੇ ਬਦਨਾਮ ਕੀਤਾ ਅਕਾਲੀ ਦਲ ਨੂੰ ਨਸ਼ੇ ਦੇ ਨਾਮ ਤੇ। ਨਸ਼ਾ ਬਾਈ ਜੀ ਅੱਜ ਘਰ ਘਰ ਹੋਮ ਡਿਲੀਵਰੀ ਹੁੰਦੀ ਹੈ। ਸਾਡੇ ਭਾਦਸੋਂ ਤੋਂ ਬਾਈ ਜੀ ਖੜੇ ਨੇ ਮਨਵਿੰਦਰ ਜੀ, ਇਹਨਾਂ ਨੇ ਕਈ ਵਾਰ ਚਲਾਏ ਨੇ ਚੈਨਲਾਂ ਤੇ, ਪਰ ਕੋਈ ਸੁਣਵਾਈ ਨਹੀਂ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ। ਕਿੰਨੇ ਬੱਚੇ ਮਰ ਰਹੇ ਨੇ, ਸਭ ਤੋਂ ਗੰਦੀਆਂ ਹਰਕਤਾਂ ਹੋ ਰਹੀਆਂ ਨੇ। ਮਤਲਬ ਇਹ ਕਹਿ ਲਓ ਤੁਸੀਂ ਵੀ ਪੰਜਾਬ ਦੇ ਵਿੱਚ ਲਾ ਐਂਡ ਆਰਡਰ ਦੀ ਸਥਿਤੀ ਹੈ ਜਿਹੜੀ ਬਿਲਕੁਲ ਖਤਮ ਹੈ, ਜ਼ੀਰੋ ਤੇ ਪਹੁੰਚ ਗਈ ਜੀ। ਹੁਣ ਤੁਸੀਂ ਆਪਣੇ ਨਾਭੇ ਦਾ ਹਾਲ ਇਹ ਦੇਖ ਲਓ ਵੀ ਆਪਣੇ ਕਾਲਜ 'ਚ ਕਿੱਡੀ ਘਿਨਾਉਣੀ ਹਰਕਤ ਹੋਈ ਹੈ ਕਿ ਸਾਡੀਆਂ ਬੱਚੀਆਂ ਹੁਣ ਸਾਡੇ ਸਕੂਲਾਂ ਕਾਲਜਾਂ ਦੇ ਵਿੱਚ ਵੀ ਸੇਫ ਨਹੀਂ ਰਹੀਆਂ। ਬਾਈ ਜੀ, ਕਿੰਨਾ ਬੁਰਾ ਹਾਲ ਹੈ। ਇਹ ਹੈਗਾ ਸਾਡਾ ਬਦਲਾਅ। ਅੱਜ ਪੰਜਾਬ ਬਚਾਓ ਯਾਤਰਾ ਜਿਹੜੀ, ਇਹਦਾ ਮੇਨ ਮਕਸਦ ਇਹੀ ਹੈ ਵੀ ਲੋਕਾਂ ਦੇ ਵਿੱਚ ਜੋ ਸੱਚਾਈ ਹੈ ਉਹਨੂੰ ਲਿਆਂਦਾ ਜਾਵੇ, ਪਬਲਿਕ ਨੂੰ ਉਹਦੇ ਪ੍ਰਤੀ ਪੂਰਾ ਅਵੇਅਰ ਕੀਤਾ ਜਾਵੇ। ਤੇ ਸਭ ਤੋਂ ਵੱਡੀ ਖੁਸ਼ੀ ਵਾਲੀ ਗੱਲ ਬਾਈ ਜੀ ਇਹ ਹੈ, ਤੁਸੀਂ ਅੱਜ ਦੇਖ ਹੀ ਰਹੇ ਹੋ ਵੀ ਹਜ਼ਾਰਾਂ ਨਹੀਂ ਲੱਖਾਂ ਲੋਕ ਸ਼੍ਰੋਮਣੀ ਅਕਾਲੀ ਦਲ ਦੀ ਇਹ ਯਾਤਰਾ ਦੇ ਨਾਲ ਡੇਲੀ ਸਾਡੇ ਪ੍ਰਧਾਨ ਸਾਹਿਬ ਜਾਂਦੇ ਨੇ। ਡੇਲੀ ਡੇਲੀ ਕੀ ਹੁੰਦਾ ਦੇਖੋ, ਜੇ ਕੋਈ ਇੱਕ ਦਿਨ ਬੰਦਾ ਬਿਮਾਰ ਵੀ ਹੋ ਗਿਆ, ਕੱਲ੍ਹ ਸਾਡੇ ਪ੍ਰਧਾਨ ਜੀ ਬਿਮਾਰ ਹੋ ਗਏ ਤਾਂ ਕਹਿੰਦੇ ਜੀ ਇਹ ਤਾਂ ਗਰਮੀ 'ਚ ਜਾ ਕੇ ਯਾਤਰਾ ਕਿੱਥੇ ਕਰ ਲਈ ਤੀ ਇਹਨਾਂ ਨੇ, ਇੰਨੇ ਜੋਗੇ ਕਿੱਥੇ ਨੇ। ਅੱਜ ਪ੍ਰਧਾਨ ਜੀ ਦੁਬਾਰਾ ਫੇਰ ਆ ਗਏ ਜੀ ਰੋਡ ਤੇ, ਕਿਉਂਕਿ ਦੇਖੋ ਉਹ ਇੱਕ ਮੁੱਖ ਮੰਤਰੀ ਦਾ ਬਹੁਤ ਵੱਡਾ ਅਹੁਦਾ, ਸਨਮਾਨਯੋਗ, ਕਹਿਣਾ ਨਹੀਂ ਚਾਹੀਦਾ ਪਰ ਕੀ ਕਰੀਏ, ਮਤਲਬ ਮਨੇ ਇੰਨੇ ਦੁਖੀ ਹੋਏ ਪਏ ਨੇ, ਕਹਿਣਾ ਪੈਂਦਾ ਬਾਈ ਜੀ ਵੀ ਉਹ ਕਿਤੇ ਦੋ ਪੈਗ ਵੱਧ ਘੱਟ ਲਾ ਲੈਂਦੇ ਨੇ, ਪਤਾ ਨਹੀਂ ਕੀ ਬੋਲ ਜਾਂਦੇ ਨੇ ਕੀ ਨਹੀਂ, ਕੋਈ ਸਮਝ ਨਹੀਂ ਲੱਗਦੀ ਹੈਗੀ। ਕਿਉਂਕਿ ਸੁਖਬੀਰ ਬਾਦਲ ਜੀ ਇੱਕ ਉਹ ਨੇਤਾ ਨੇ ਜਿਨ੍ਹਾਂ ਨੂੰ ਵਿਰਾਸਤ ਦੇ ਵਿੱਚ ਸਿਆਸਤ ਮਿਲੀ ਹੈ। ਝਾੜੂ ਵਾਲਿਆਂ ਦਾ ਇਹ ਬਹੁਤ ਬੜਾ ਮੁੱਦਾ ਸੀਗਾ ਵੀ ਇਹ ਤਾਂ ਜੀ ਆਪਣਿਆਂ ਨੂੰ ਇਹ ਬਣਾਈ ਜਾਂਦੇ ਨੇ, ਅਸੀਂ ਗਰੀਬ ਘਰਾਂ ਦੇ ਬੱਚਿਆਂ ਨੂੰ ਲੈ ਕੇ ਆਵਾਂਗੇ। ਬਾਈ ਜੀ ਅੱਜ ਘੱਟੋ ਘੱਟ ਕਾਂਗਰਸ ਦੇ ਪਤਾ ਨਹੀਂ ਕਿੰਨੇ ਕੁ, ਅਕਾਲੀ ਦਲ ਦੇ ਕਿੰਨੇ ਕੁ, ਐਦੋਂ ਘਟੀਆ ਗੱਲ ਕੀ ਹੋਊਗੀ ਵੀ ਇਹਨਾਂ ਨੇ ਬੰਦੇ ਨੂੰ ਟਿਕਟ ਦੇਤੀ ਐਮਪੀ ਦੀ, ਇਹਨਾਂ ਦਾ ਉਹੀ ਛੱਡ ਕੇ ਭੱਜ ਗਿਆ ਮੈਦਾਨ। ਬੜਾ ਮਤਲਬ ਖਤਰਨਾਕ ਗੱਲਾਂ ਨੇ। ਤੇ ਉਸ ਤੋਂ ਬਾਅਦ ਹੁਣ ਤੁਸੀਂ ਆਪ ਹੀ ਦੱਸ ਦਿਓ ਵੀ ਇਹਦੀ ਯਾਤਰਾ ਦੀ ਲੋੜ ਹੈ ਜਾਂ ਨਹੀਂ ਹੈ, ਕਿਉਂਕਿ ਪੰਜਾਬ ਡੁੱਬ ਰਿਹਾ ਹੈ ਬਾਈ ਜੀ, ਮਾਵਾਂ ਭੈਣਾਂ ਬਿਲਕ ਰਹੀਆਂ ਨੇ। ਸਾਡੇ ਇੱਥੇ ਪਿੰਡ ਦੇ ਵਿੱਚ ਹੀ ਇੱਕ ਭਾਣਾ ਵਾਪਰਿਆ ਸੀਗਾ, ਓਵਰਡੋਜ਼ ਦੇ ਨਸ਼ਿਆਂ ਨਾਲ ਮੁੰਡਾ ਮਰ ਗਿਆ।
ਨਹੀਂ, ਲੋਕ ਲੋਕ ਨਸ਼ੇ ਦੀ ਵੀ ਗੱਲ ਕਰਦੇ ਹੋ, ਲੋਕ ਤਾਂ ਕਹਿੰਦੇ ਸਾਨੂੰ ਫ੍ਰੀ ਚਾਹੀਦਾ, ਸਾਨੂੰ ਬੱਸਾਂ ਫ੍ਰੀ ਚਾਹੀਦੀਆਂ ਨੇ, ਸਾਨੂੰ ਬਿਜਲੀ ਫ੍ਰੀ ਚਾਹੀਦੀ ਹੈ, ਪਰ ਪਰ ਫਿਰ ਫਿਰ ਕਿਵੇਂ ਦੇਖਦੇ ਹੋ ਤੁਸੀਂ ਪੰਜਾਬ ਨੂੰ?
ਬਾਈ ਜੀ ਪਤਾ ਕੀ ਹੈ, ਜਿਹੜੀ ਫ੍ਰੀ ਵਾਲੀ ਗੱਲ ਹੈ, ਸਾਨੂੰ ਤਾਂ ਇਹ ਨਹੀਂ ਸਮਝ ਆਉਂਦੀ ਵੀ ਇਹਨਾਂ ਨੇ ਫ੍ਰੀ ਦਿੱਤਾ ਕੀ ਹੈ, ਕਿਉਂਕਿ ਰਾਸ਼ਨ ਹੈ ਜਿਹੜਾ ਉਹ ਤਾਂ ਆਲਰੇਡੀ ਸ਼੍ਰੋਮਣੀ ਅਕਾਲੀ ਦਲ ਦੇ ਵੇਲੇ ਦਾ ਚੱਲ ਰਿਹਾ, ਬਾਦਲ ਸਾਹਿਬ ਦੀ ਦੇਣ ਹੈ। ਆ ਖੰਨੇ ਹੋਇਆ ਸੀਗਾ, ਕਹਿੰਦੇ ਘਰ ਘਰ ਰਾਸ਼ਨ ਦੇਵਾਂਗੇ, ਉਹ ਕਾਰਡ ਦੇ ਉੱਤੇ ਫੋਟੋ ਬਾਦਲ ਸਾਹਿਬ ਦੀ ਲੱਗੀ ਹੋਈ ਸੀ।
ਠੀਕ ਹੈ, ਠੀਕ ਹੈ ਜੀ।
ਇਹਨਾਂ ਦਾ ਆਪਣਾ ਕੀ ਹੈ ਬਾਈ ਜੀ, ਇਹ ਤਾਂ ਕੂਚੀ ਵਾਲੇ ਹੈਗੇ ਨੇ ਜਾਂ ਝਾੜੂ ਜਾਂ ਕੂਚੀ, ਤੀਜਾ ਕੰਮ ਨਹੀਂ।
ਬਿਜਲੀ ਵੀ ਫ੍ਰੀ ਦਿੱਤੀ ਹੈ ਜੀ, ਤਿੰਨ ਸੌ ਯੂਨਿਟ ਹਰ ਮਹੀਨੇ।
ਵੀਰ ਜੀ ਜਿਹੜੀ ਬਿਜਲੀ ਫ੍ਰੀ ਦਿੱਤੀ ਹੈ ਉਹਦਾ ਤੁਸੀਂ ਅਗਲੇ ਸਮੇਂ 'ਚ ਦੇਖ ਲਿਓ ਵੀ ਹਾਲਾਤ ਕੀ ਹੋਣੇ ਨੇ, ਬਿਜਲੀ ਬੋਰਡ ਦੇ ਹਾਲਾਤ ਕੀ ਹੁੰਦੇ ਜਾ ਰਹੇ ਨੇ, ਔਰ ਇਹਨਾਂ ਨੇ ਕਰਜ਼ਾ ਕਿੰਨਾ ਕੁ ਚੱਕ ਲਿਆ, ਕਿਉਂਕਿ ਪੰਜਾਬ ਨੇ ਬਾਈ ਜੀ ਡੁੱਬ ਜਾਣਾ ਇਸ ਤਰੀਕਿਆਂ ਨਾਲ।
ਹਾਂਜੀ। ਨਹੀਂ ਲੱਗਦਾ ਵੀ ਲੋਕ ਇਸ ਚੀਜ਼ ਤੋਂ ਇਗਨੋਰ ਮਾਰਨਗੇ ਵੀ ਸਾਨੂੰ ਫ੍ਰੀ ਮਿਲ ਰਹੀ ਹੈ, ਵੀ ਅਸੀਂ ਕਿਉਂ ਹੋਰ ਪਾਸੇ ਨੂੰ ਜਾਈਏ?
ਬਾਈ ਜੀ ਦੇਖੋ, ਕਿਉਂਕਿ ਆਹ ਭੈਣਾਂ ਬੈਠੀਆਂ ਨੇ ਸਾਡੀਆਂ, ਇਹਨਾਂ ਤੋਂ ਵੱਧ ਕੁਝ ਨਹੀਂ ਹੁੰਦਾ, ਕਿਉਂਕਿ ਇਹਨਾਂ ਨੇ ਘਰ ਚਲਾਉਣੇ ਹੁੰਦੇ ਨੇ। ਇਹ ਕਹਿੰਦੀਆਂ ਸਾਨੂੰ
ਭੈਣ ਭੈਣ ਭੈਣਾਂ ਦਾ ਤਾਂ ਬੱਸ ਕਿਰਾਇਆ ਵੀ ਫ੍ਰੀ ਹੋਇਆ ਪਿਆ ਜੀ।
ਬਾਈ ਜੀ ਬੱਸ ਕਿਰਾਇਆ ਉਹ ਵੀ ਪਹਿਲਾਂ ਹੀ ਚੰਨੀ ਸਾਹਿਬ ਕਰ ਗਏ ਸੀ, ਉਹ ਵੀ ਇਹਨਾਂ ਨੇ ਨਹੀਂ ਕੀਤਾ।
ਠੀਕ ਹੈ,
ਪਤਾ ਤਾਂ ਲੱਗੇ ਨਾ ਵੀ ਇਹਨਾਂ ਨੇ ਕੀਤਾ ਕੀ ਹੈ ਝਾੜੂ ਵਾਲਿਆਂ ਨੇ। ਅੱਜ ਉਹੀ ਭੈਣਾਂ ਕਹਿੰਦੇ ਨੇ ਅਸੀਂ ਬੱਸ ਦਾ ਕਿਰਾਇਆ ਦੇ ਦਾਂਗੇ, ਅਸੀਂ ਬਿਜਲੀ ਦਾ ਬਿੱਲ ਦੇ ਦਾਂਗੇ, ਪਰ ਸਾਡੇ ਬੱਚੇ ਤਾਂ ਜਿਉਂਦੇ ਰਹਿਣ ਨਾ। ਬਾਈ ਜੀ ਜਿਹੜੀ ਮਾਂ ਦਾ ਇਕੱਲਾ ਇਕੱਲੇ ਪੁੱਤ ਮਰ ਜਾਂਦੇ ਨੇ, ਉਹਨਾਂ ਨੂੰ ਦੱਸੋ ਕੀ ਕਰੂਗੀ ਪੈਸੇ ਬਚਾ ਕੇ, ਬਿਜਲੀ ਦੇ ਬਿੱਲ ਨੂੰ ਬਚਾ ਕੇ ਕੀ ਕਰੂਗੀ ਜਿਹਦਾ ਪਰਿਵਾਰ ਹੀ ਰੁਲ ਗਿਆ।
ਠੀਕ ਹੈ।
ਪਰ ਕਦੇ ਨਹੀਂ ਕਦੇ ਕਿਸੇ ਨੇ ਕਿਹਾ ਵੀ ਨਹੀਂ ਹੈਗਾ ਵੀ ਸਾਨੂੰ ਨਹੀਂ ਫ੍ਰੀ ਚਾਹੀਦੀ।
ਬਾਈ ਜੀ, ਹੁਣ ਲੋਕ ਕਹਿਣਗੇ, ਤੁਹਾਡੇ ਸਾਹਮਣੇ ਹੀ ਹੈ।
ਇੱਥੇ ਬਹੁਤ ਲੋਕ ਨੇ ਜਿਨ੍ਹਾਂ ਦੇ ਰਾਸ਼ਨ ਕਾਰਡ ਬਣੇ ਹੋਏ ਨੇ ਔਰ ਬਹੁਤ ਜ਼ਿਆਦਾ ਮੋਟੀ ਉਹਨਾਂ ਨੂੰ ਆਮਦਨ ਹੈ। ਮੈਂ ਕਿਸੇ ਅਸੀਂ ਕਿਸੇ ਦਾ ਨੋ
ਬਾਈ ਜੀ, ਉਹ ਦੇਖੋ, ਜਿਹੜੀਆਂ ਉਹ ਚੀਜ਼ਾਂ ਨੇ ਜਿਹੜੀਆਂ ਉਹ ਚੀਜ਼ਾਂ ਨੇ ਉਹਨਾਂ ਦਾ ਅਸੀਂ ਖੁਦ ਕਹਿੰਦੇ ਆ ਵੀ ਹਾਂ, ਇਹ ਚੀਜ਼ਾਂ ਦੀ ਜਾਂਚ ਹੋਣੀ ਚਾਹੀਦੀ ਹੈ, ਬਿਲਕੁਲ ਹੋਣੀ ਚਾਹੀਦੀ ਹੈ। ਪਰ ਉਹ ਜਾਂਚ ਦੇ ਵਿੱਚ ਇਹ ਨਹੀਂ ਹੋਣਾ ਚਾਹੀਦਾ ਵੀ ਇੱਕ ਲੋੜਵੰਦ ਪਰਿਵਾਰ ਨੇ ਜਿਹੜੇ ਆ ਪਿੱਛੇ ਕੀਤਾ ਸੀ ਜੀ ਇਹਨਾਂ ਨੇ ਰਾਸ਼ਨ ਕਾਰਡ ਕੱਟ ਤੇ। ਸਾਡੇ ਜਿਉਂਦੀ ਜਾਗਦੀ ਮਿਸਾਲ ਹੈ, ਮੇਰੇ ਪਿੰਡ ਦੇ ਪੰਜ ਸੱਤ ਪਰਿਵਾਰ ਨੇ, ਉਹਨਾਂ ਦੇ ਵਿੱਚੋਂ ਇੱਕ ਪਰਿਵਾਰ ਸੀ ਸਾਡਾ ਕਲੋਜ਼ ਪਰਿਵਾਰ ਹੈ, ਉਹ ਭਰਾ ਦੀ ਸਾਡੇ ਦੀ ਡੈਥ ਹੋ ਗਈ, ਉਹਨਾਂ ਦੇ ਛੋਟੇ ਛੋਟੇ ਬੱਚੇ ਨੇ। ਔਰ ਉਹ ਬੱਚਿਆਂ ਦੇ ਵਿੱਚੋਂ ਆਹ ਬੱਚਾ ਬਾਈ ਜੀ ਸਾਹਮਣੇ ਖੜਾ ਤੁਹਾਡੇ ਨੂੰ ਦੇਖੋ, ਜਿਹਦੇ ਪਰਿਵਾਰ ਦਾ ਸਿਰਫ ਆਹ ਇਕਲੌਤਾ ਸਹਾਰਾ ਹੈ, ਇਹਨਾਂ ਦਾ ਕਾਰਡ ਕੱਟਤਾ ਜੀ ਇਹਨਾਂ ਨੇ। ਦੱਸੋ, ਇਹਨਾਂ ਦਾ ਰਾਸ਼ਨ ਕਾਰਡ ਕੱਟਣਾ ਬਣਦਾ ਸੀ? ਇਹ ਸਹੀ ਆ ਜਾਂ ਗਲਤ ਹੈ? ਅੱਜ ਇਹ ਬੱਚਾ ਬਿਲਕੁਲ ਇੱਕ ਨਾਬਾਲਗ ਜਵਾਕ ਹੈ, ਛੋਟਾ ਜਿਹਾ ਬੱਚਾ ਮਾਸੂਮ, ਇਹ ਵੀ ਕਹਿ ਰਿਹਾ ਵੀ ਹਾਂ ਝਾੜੂ ਨਾਲ ਸਾਨੂੰ ਨਹੀਂ ਮਤਲਬ, ਸਾਡਾ ਤਾਂ ਕਾਰਡ ਕੱਟਤਾ। ਅੱਜ ਇਹ ਬੋਲਣਾ ਵੀ ਨਹੀਂ ਜਾਣਦਾ ਢੰਗ ਨਾਲ। ਬਾਈ ਜੀ, ਇਹ ਤਾਂ ਨਫ਼ਰਤ ਭਰ ਰਹੇ ਨੇ ਲੋਕਾਂ ਦੇ ਦਿਲਾਂ ਦੇ ਵਿੱਚ। ਹੁਣ ਤੁਹਾਡੇ ਕੋਲ ਮੈਂ ਉਰੇ ਪੰਜ ਸੱਤ ਬੰਦੇ ਹੋਰ ਵੀ ਪੇਸ਼ ਕਰ ਸਕਦਾ ਜਿਨ੍ਹਾਂ ਨੇ ਲੇਟੈਸਟ ਝਾੜੂ ਦੀ ਬਹੁਤ ਮਦਦ ਕੀਤੀ ਹੈ। ਅਸੀਂ ਤੁਹਾਡੇ ਸਾਹਮਣੇ ਹੁਣ ਕਰ ਦਿੰਨੇ ਹਾਂ ਉਹਨਾਂ ਨੂੰ।
ਇੱਕ ਪੰਜਾਬ ਦੇ ਵਿੱਚ ਰਾਸ਼ਨ ਕਾਰਡਾਂ ਦੀ ਬਹੁਤ ਜ਼ਿਆਦਾ ਸਮੱਸਿਆ ਹੈ, ਇੱਕ ਵੀ ਰਾਸ਼ਨ ਕਾਰਡ ਹਾਲੇ ਤੱਕ ਨਵਾਂ ਨਹੀਂ ਬਣਾਇਆ ਆਮ ਆਦਮੀ ਪਾਰਟੀ ਵੱਲੋਂ।
ਬਾਈ ਜੀ, ਇਹ ਨਵਾਂ ਉਦੋਂ ਬਣਾਉਣਗੇ ਜੇ ਇਹਨਾਂ ਨੂੰ ਇਹ ਲੱਗੂਗਾ ਵੀ ਹਾਂ ਇਹਨਾਂ ਦੇ ਜਾ ਕੇ ਜਿਹੜੇ ਅੱਗੇ ਡਿਊਟੀਆਂ ਲੱਗੀਆਂ ਹੋਈਆਂ ਨੇ, ਜਿਹੜੇ ਦੱਸਣਗੇ ਜਾ ਕੇ ਵੀ ਹਾਂ ਕਰ ਦਿੰਨੇ ਉਹਨਾਂ ਨੂੰ।
ਵਿੱਚ ਰਾਸ਼ਨ ਕਾਰਡਾਂ ਦੀ ਬਹੁਤ ਜ਼ਿਆਦਾ ਸਮੱਸਿਆ ਹੈ, ਇੱਕ ਵੀ ਰਾਸ਼ਨ ਕਾਰਡ ਹਾਲੇ ਤੱਕ ਨਵਾਂ ਨਹੀਂ ਬਣਾਇਆ ਆਮ ਆਦਮੀ ਪਾਰਟੀ ਵੱਲੋਂ।
ਬਾਈ ਜੀ, ਇਹ ਨਵਾਂ ਉਦੋਂ ਬਣਾਉਣਗੇ ਜੇ ਇਹਨਾਂ ਨੂੰ ਇਹ ਲੱਗੂਗਾ ਵੀ ਹਾਂ ਇਹਨਾਂ ਦੇ ਜਾ ਕੇ ਜਿਹੜੇ ਅੱਗੇ ਡਿਊਟੀਆਂ ਲੱਗੀਆਂ ਹੋਈਆਂ ਨੇ, ਜਿਹੜੇ ਦੱਸਣਗੇ ਜਾ ਕੇ ਵੀ ਹਾਂ ਆਹ ਬੰਦੇ ਆਪਣੇ ਝਾੜੂ ਦੇ ਨੇ, ਇਹਨਾਂ ਦੇ ਬਣਾ ਦਿਓ।
ਤੁਹਾਨੂੰ ਲੱਗਦਾ ਕਿ ਅਕਾਲੀ ਦਲ ਜਿੱਤਣ ਤੋਂ ਬਾਅਦ ਪਹਿਲੇ ਪਹਿਲ ਤੇ ਜੋ ਕੰਮ ਕੀਤੇ ਜਾਣਗੇ, ਕਿਹੜੇ ਕਿਹੜੇ ਹੋ ਸਕਦੇ ਨੇ?
ਬਾਈ ਜੀ, ਅਕਾਲੀ ਦਲ ਜਿਹੜੇ ਜਿੰਨੇ ਵੀ ਮੁੱਦੇ ਨੇ, ਜਿਹੜਾ ਮੁੱਦਿਆਂ ਤੇ ਸੁਖਬੀਰ ਬਾਦਲ ਜੀ ਨੇ ਅੱਜ ਤੱਕ ਇੱਕ ਸ਼ਬਦ ਕਹਿਤਾ, ਉਹ ਕਦੇ ਇਹ ਨਹੀਂ ਹੋਇਆ ਵੀ ਨਾ ਹੋਇਆ ਹੋਵੇ। ਜਦੋਂ ਇੱਕ ਵਾਰ ਬਾਦਲ ਸਾਹਿਬ ਨੇ ਕਹਿਤਾ ਸੀਗਾ ਜੀ ਪਾਣੀ 'ਚ ਅਸੀਂ ਬੱਸਾਂ ਚਲਾ ਦਾਂਗੇ, ਤਾਂ ਲੋਕਾਂ ਨੇ ਬੜਾ ਮਜ਼ਾਕ ਉਡਾਇਆ ਸੀ। ਸਾਨੂੰ ਮਾਣ ਆ ਸਾਡੇ ਪ੍ਰਧਾਨ ਜੀ ਤੇ, ਉਹਨਾਂ ਨੇ ਉਹ ਬੱਸ ਵੀ ਚਲਾਤੀ ਸੀ। ਕਿਉਂਕਿ ਬੰਦਾ ਜੋ ਕਹਿਤਾ, ਇੱਕ ਕੁਰਸੀ ਦਾ ਇੱਕ ਰੁਤਬਾ ਹੁੰਦਾ ਬਾਈ ਜੀ, ਇੱਥੇ ਮੇਰੇ ਵਰਗਾ ਤਾਂ ਕੁਝ ਵੀ ਬੋਲ ਦੂਗਾ। ਉਹ ਇੱਕ ਮੁੱਖ ਮੰਤਰੀ ਨੇ, ਵੱਡੇ ਅਹੁਦੇ ਨੇ, ਵੱਡੇ ਉਹਨਾਂ ਦੀ ਜ਼ਿੰਮੇਵਾਰੀਆਂ ਨੇ, ਜਿਹੜਾ ਮੂੰਹ ਤੋਂ ਸ਼ਬਦ ਨਿਕਲ ਗਿਆ ਉਹਨੂੰ ਉਹ ਪੂਰਾ ਕਰਨਗੇ ਜੀ।
ਮੰਨਦੇ ਹੋ ਵੀ ਅਕਾਲੀ ਦਲ ਬਾਰੇ ਲਾਅ ਐਂਡ ਆਰਡਰ ਠੀਕ ਸੀ?
ਹਾਂਜੀ, ਬਿਲਕੁਲ ਜੀ।
ਕਿਉਂ ਬੱਸਾਂ ਚੋਂ ਕੁ- ਕੁੜੀਆਂ ਵੀ ਡਿੱਗੀਆਂ ਨੇ ਉਸ ਟਾਈਮ।
ਬਾਈ ਜੀ, ਉਹ ਕੀ ਸੀਗਾ ਦੇਖੋ, ਜਿਵੇਂ ਕੁਛ ਕੁ ਲੋਕ ਇਹੋ ਜਿਹੇ ਹੁੰਦੇ ਨੇ ਵੀ ਉਹਨਾਂ ਨੇ ਸਿਰਫ ਰੌਲੇ ਪਾਉਣੇ ਹੁੰਦੇ ਆ, ਉਹ ਸਾਰੀਆਂ ਸਰਕਾਰਾਂ ਵੇਲੇ ਹੁੰਦੇ ਨੇ, ਵਿਰੋਧੀ ਧਿਰਾਂ ਵੀ ਕਰਾ ਜਾਂਦੀਆਂ ਨੇ, ਪਰ ਜਿੰਨਾ ਕੁ ਹੁਣ ਬੁਰਾ ਹਾਲ ਹੈ ਤਾਂ ਉਹਨਾਂ ਅਕਾਲੀ ਦਲ ਵੇਲੇ ਨਹੀਂ ਹੋਇਆ। ਦੂਜੀ ਗੱਲ, ਤੁਹਾਡੀ ਗੱਲ ਨੂੰ ਮੈਂ ਸਿਰ ਮੱਥੇ ਕਬੂਲ ਕਰਦਾ ਵੀ ਹਾਂ ਸਾਡੇ ਕੋਲੋਂ ਵੀ ਕੁਝ ਗਲਤੀਆਂ ਹੋਈਆਂ ਹੋਣਗੀਆਂ, ਪਰ ਉਹਦਾ ਸਾਡੇ ਲੀਡਰਾਂ ਤੋਂ ਜੇ ਕੋਈ ਭੁੱਲਾਂ ਹੋਈਆਂ ਤਾਂ ਉਹਦਾ ਖਮਿਆਜਾ ਭੁਗਤੇ ਬਾਈ ਜੀ।
ਤੁਹਾਡੀ ਸਰਕਾਰ ਕਿੰਨਾ ਟਾਈਮ ਰਹੀ ਹੈ ਜੀ?
ਤਕਰੀਬਨ ਦਸ ਸਾਲ ਜੀ ਲਗਾਤਾਰ।
ਦਸ ਸਾਲ 'ਚ ਬੰਦੀ ਸਿੰਘਾਂ ਦੀ ਗੱਲ ਨਹੀਂ ਕੀਤੀ, ਦਸ ਸਾਲ 'ਚ ਆਪਣਾ ਉਹ ਨਹੀਂ ਬੰਦੀ ਸਿੰਘਾਂ ਦੀ ਗੱਲ ਨਹੀਂ ਕੀਤੀ।
ਬਾਈ ਜੀ, ਮੈਂ ਹੁਣੇ ਤੁਹਾਨੂੰ ਤੁਹਾਡੇ
ਪਹਿਲਾਂ ਸਰਕਾਰ ਰਹੀ ਉਦੋਂ ਪੰਜਾਬ ਬਚਾਓ ਯਾਤਰਾ ਕਿੱਥੇ ਸੀ? ਉਦੋਂ ਨਹੀਂ ਪੰਜਾਬ ਬਚਾਇਆ ਗਿਆ।
ਬਾਈ ਜੀ ਤੁਹਾਡੇ ਮੈਂ ਸਵਾਲ ਕਰਨ ਤੋਂ ਪਹਿਲਾਂ ਇਹ ਗੱਲ ਕਹਿ ਚੁੱਕਿਆ ਵੀ ਸਾਡੇ ਕੋਲੋਂ ਵੀ ਕੁਝ ਗਲਤੀਆਂ ਹੋਈਆਂ ਜਿਨ੍ਹਾਂ ਦਾ ਅਸੀਂ ਖਮਿਆਜਾ ਭੁਗਤਿਆ। ਸਾਡੇ ਵੱਡੇ ਲੀਡਰ ਵੀ ਮੰਨੇ ਨੇ, ਅਸੀਂ ਗੁਰੂ ਘਰ ਜਾ ਕੇ ਮਾਫੀ ਵੀ ਮੰਗੀ ਆ, ਉਹਦੀ ਅਰਦਾਸ ਵੀ ਕੀਤੀ ਆ ਸਾਡੇ ਪ੍ਰਧਾਨ ਜੀ ਨੇ। ਉਹ ਤੋਂ ਬਾਅਦ ਅੱਜ ਅਕਾਲੀ ਦਲ ਦੁਬਾਰਾ ਇਕਜੁੱਟ ਵੀ ਹੋ ਗਿਆ, ਢੀਂਡਸਾ ਸਾਹਿਬ ਆ ਗਏ, ਬੀਬੀ ਜਗੀਰ ਕੌਰ ਜੀ ਆ ਗਏ, ਤਾਂ ਅਕਾਲੀ ਦਲ ਪੂਰਾ ਮਜ਼ਬੂਤ ਆ ਬਾਈ ਜੀ। ਇਸ ਟਾਈਮ ਅਸੀਂ ਪੂਰੇ ਹੌਸਲੇ 'ਚ ਹਾਂ।
ਟਰੈਕਟਰ ਕੋਈ ਜੋ ਕਾਰ ਹੈ, ਟਰੈਕਟਰ ਕੱਢ ਮੇਰੇ ਵੀਰ।
ਕੀ ਕਹਿਣਾ ਚਾਹੁੰਦੇ ਹੋ?
ਜਿਹੜੇ ਪ੍ਰਧਾਨ ਸਾਹਿਬ ਦੀ ਗੱਡੀ ਹੈ, ਸਾਰੇ ਟਰੈਕਟਰ ਨੂੰ ਸਾਈਡ ਤੇ ਰੱਖੋ।
ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੇ ਜਿਹੜਾ ਇਹ ਚੋਣਾਂ ਦਾ ਆਗਾਜ਼ ਕਰਕੇ ਆਮ ਆਦਮੀ ਪਾਰਟੀ ਦੇ ਹੋ ਰਹੇ ਜ਼ੁਲਮਾਂ ਨੂੰ ਖਤਮ ਕਰਨ ਦਾ ਆਗਾਜ਼ ਕਰਤਾ ਹੈ ਤੇ ਜਲਦੀ ਹੀ ਪੰਜਾਬ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਬਣੂਗੀ ਤੇ ਲੋਕਾਂ ਦਾ ਲੋਕਾਂ ਨਾਲ ਇਨਸਾਫ ਹੋਊਗਾ।
ਆ ਟਰੈਕਟਰ ਸਾਈਡ ਤੇ ਕਰੋ ਮੇਰੇ ਵੀਰ, ਸਾਈਡ ਤੇ ਰੱਖੋ। ਟਰੈਕਟਰ ਵਾਲੇ ਵੀਰ ਨੂੰ ਬੇਨਤੀ ਆ, ਸਾਈਡ ਤੇ ਕਰੋ। ਬਾਬਾ ਜੀ, ਕੱਢੋ। ਗੱਡੀਆਂ ਦੇਖ ਕੇ ਚਲੋ ਜੀ, ਚਲੋ ਚਲੋ ਬਾਬਾ ਜੀ, ਚਲੋ। ਬਾਬਾ ਜੀ, ਕੱਢੋ ਟਰੈਕਟਰਾਂ ਤੋਂ ਸਾਈਡ ਤੋਂ।
ਅੱਜ ਪੰਜਾਬ ਜਾਓ ਯਾਤਰਾ ਪਹੁੰਚੀ ਹੈ।
ਕਰਨ ਸਿੰਘ ਮੰਗੇਵਾਲ ਸਾਹਿਬ, ਦੇਖ ਕੇ ਮੇਰੇ ਵੀਰ, ਮਗਰ ਦੇਖ ਕੇ ਸਾਈਡ ਤੇ ਹੋਣਾ ਗੁਰਕਰਨ, ਦੇਖ ਕੇ
ਚੇਤਨ ਜੀ, ਬਾਜ਼ਾਰ ਵਾਲੇ ਲੋਕਾਂ ਦਾ ਧੰਨਵਾਦ ਕਰਿਓ, ਬਾਅਦ ਚ ਵੀ ਧੰਨਵਾਦ ਕਰਿਓ। ਮੈਂ ਕੱਲ ਨੂੰ ਆਉਂਗਾ।
ਸਾਈਡ ਤੇ।
ਪੰਜਾਬ ਦਿਓ ਤੁਸੀਂ ਸੌਂ ਗਏ ਹੋ ਕੇ ਜਾਗਦੇ ਹੋ? ਸਾਡਾ ਲੁੱਟ ਲਿਆ ਬਾਗ
ਆ ਗੱਡੀਆਂ ਟਰੈਕਟਰ ਸਾਈਡ ਤੇ ਕੱਢੋ ਮੇਰੇ ਵੀਰ, ਮਗਰ ਲਾਓ ਗੱਡੀਆਂ ਟਰੈਕਟਰ ਮਗਰ ਜੀ।
ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਪੰਜਾਬ ਨੂੰ ਬਚਾਉਣ ਦੀ ਯਾਤਰਾ ਲੈ ਕੇ ਆਏ ਨੇ ਤੇ ਪੰਜਾਬ ਦੀ ਜ਼ਿੰਮੇਵਾਰੀ ਅਕਾਲੀ ਦਲ ਦੇ ਵਰਕਰਾਂ ਦੀ ਹੈ।
ਆ ਗੱਡੀਆਂ ਟਰੈਕਟਰ ਸਾਈਡ ਤੇ ਕਰਾਓ ਮੇਰੇ ਵੀਰ।
ਪੰਜਾਬ ਬਚਾਉਣ ਲਈ ਅੱਜ ਸਾਰੇ ਹਲਕਾ ਨਿਕਲ ਗਏ ਆ। ਮੈਂ ਹਲਕੇ ਵਾਲੇ ਲੋਕਾਂ ਦਾ ਧੰਨਵਾਦ ਕਰਦਾ।
ਚੱਲ ਚੱਲ ਬਾਬਾ ਜੀ,
ਸਿੰਘੋ ਸਰਦਾਰੋ, ਆ ਨਿਤਰੋ ਵਿੱਚ ਮੈਦਾਨ ਦੇ ਆ ਕੇ
ਕੱਢ ਲਓ, ਕੱਢ ਲਓ ਸਾਈਡ।
ਬਾਹਰ ਨਿਕਲ ਕੇ ਸਵਾਗਤ ਕਰ ਸਾਡੇ ਵੀਰ ਸਾਬਕਾ ਪ੍ਰਧਾਨ ਦਾ। ਪ੍ਰਧਾਨ ਸਾਹਿਬ ਤੁਹਾਡੇ ਆਪਣੇ ਨੇ।
ਇੱਕ ਵੱਡਾ ਇਕੱਠ ਜੋ ਕਿ ਨਾਭੇ ਨੂੰ ਜਾ ਰਿਹਾ, ਬਹੁਤ ਵੱਡਾ ਇਕੱਠ ਨਾਭੇ ਨੂੰ ਜਾ ਰਿਹਾ। ਸ਼੍ਰੋਮਣੀ ਅਕਾਲੀ ਦਲ ਦਾ ਇੱਕ ਵੱਡਾ ਇਕੱਠ ਜੋ ਭਾਦਸੋਂ ਤੋਂ ਹੁੰਦੇ ਨਾਭੇ ਨੂੰ ਪਹੁੰਚ ਰਿਹਾ। ਪੰਜਾਬ ਬਚਾਓ ਯਾਤਰਾ ਦਾ ਇੱਕ ਵੱਡਾ ਰੈਲੀ, ਵੱਡੀ ਰੈਲੀ ਜੋ ਕਿ ਬਹੁਤ ਵੱਡੀ ਹੈ ਆਪਣੇ ਆਪ 'ਚ। ਪੂਰਾ ਤੁਸੀਂ ਦੇਖ ਸਕਦੇ ਹੋ, ਭਾਦਸੋਂ ਜਾਮ ਲੱਗ ਗਿਆ, ਭਾਦਸੋਂ ਪੂਰਾ ਜਾਮ ਲੱਗਿਆ ਹੈ। ਬਾਬੇ, ਕੀ ਕਹਿਣਾ ਚਾਹਣਾ?
ਬਸ ਠੀਕ ਆ, ਸਾਰਾ ਕੁਝ ਠੀਕ ਹੈ ਜੀ, ਬਿਲਕੁਲ ਓਕੇ।
ਠੀਕ ਹੈ, ਆਊਗੀ ਤੁਹਾਡੀ ਸਰਕਾਰ?
ਸਰਕਾਰ ਪੱਕੀ ਆਊ ਜੀ, ਪੱਕੀ ਜੀ, ਪੱਕੀ।
ਪੱਕੀ ਆ? ਕਦੇ ਕਦੇ ਲਾਲਚ 'ਚ?
ਨਾ ਨਾ, ਲਾਲਚ ਤੋਂ ਬਿਨਾਂ ਹੋਊਗੀ, ਬਿਨਾਂ ਹੋਊ ਜੀ।
ਲਾਲਚ ਤੋਂ ਬਿਨਾ। ਕਦੇ ਕਿਸੇ ਦੂਜੀ ਪਾਰਟੀ ਦੇ ਲਾਲਚ ਦੇ ਤਾਂ ਫਿਰ
ਉਹ ਨਹੀਂ, ਕੋਈ ਕੋਈ ਨਹੀਂ ਜਾਵੇ ਜੀ, ਇਹਦਾ ਸਟੈਂਡ ਹੈ।
ਅੱਜ ਪੰਜਾਬ ਬਚਾਓ ਯਾਤਰਾ ਜੋ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਨੇ ਸ਼ੁਰੂ ਕੀਤੀ ਹੈ ਸਾਰੇ ਪੰਜਾਬ ਦੇ ਵਿੱਚ, ਕਿਉਂਕਿ ਹਰੇਕ ਮਾਹੌਲ ਤੁਸੀਂ ਦੇਖਿਆ ਪੰਜਾਬ ਦੇ ਵਿੱਚ ਇਹ ਸਰਕਾਰ ਨੇ ਕੀ ਕਰਿਆ ਪਿਆ।
ਤੇ ਉਸ ਦੇ ਤਹਿਤ ਹੀ ਅੱਜ ਪੰਜਾਬ ਬਚਾਓ ਯਾਤਰਾ ਸਰਦਾਰ ਮੱਖਣ ਸਿੰਘ ਲਾਲਕਾ ਜੀ ਦੀ ਅਗਵਾਈ ਦੇ ਵਿੱਚ ਇੱਥੇ ਨਾਭੇ ਹਲਕੇ ਦੇ ਵਿੱਚ ਆ ਰਹੀ ਹੈ। ਸਾਰੇ ਲੋਕਾਂ ਦੇ ਵਿੱਚ ਬਹੁਤ ਉਤਸ਼ਾਹ ਹੈ। ਪਿੱਛੇ ਵੀ ਤੁਸੀਂ ਦੇਖਿਓ, ਪਿੰਡਾਂ ਦੇ ਵਿੱਚ ਪੂਰਾ ਲੋਕ ਸੜਕਾਂ ਤੇ ਖੜ੍ਹੇ ਨੇ। ਉਸੇ ਤਹਿਤ ਇੱਕ ਵਜੇ ਦੇ ਸਾਢੇ ਬਾਰਾਂ ਇੱਕ ਵਜੇ ਦੇ ਕਰੀਬ ਨਾਭੇ ਸ਼ਹਿਰ ਦੇ ਵਿੱਚ ਦਾਖਲ ਹੋਣੀ ਹੈ। ਸੋ ਵੱਡੀ ਗਿਣਤੀ ਦੇ ਵਿੱਚ ਲੋਕਾਂ ਨੇ ਸਵਾਗਤ ਕਰਨਾ। ਦੇਖਿਆ ਤੁਸੀਂ ਸੜਕਾਂ ਤੇ ਕਿਵੇਂ ਟੈਂਟ ਲੱਗੇ, ਲੋਕ ਇੰਤਜ਼ਾਰ ਕਰ ਰਹੇ ਨੇ ਸਰਦਾਰ ਸੁਖਬੀਰ ਸਿੰਘ ਬਾਦਲ ਦਾ। ਬੱਚਿਆਂ ਤੋਂ ਕੀ ਲਾ ਹਰੇਕ ਵਰਗ ਦੇ ਬਜ਼ੁਰਗ, ਮਾਤਾਵਾਂ, ਭੈਣਾਂ ਸਾਰੇ ਵੱਡੇ ਪੱਧਰ ਤੇ ਉਹਨਾਂ ਦਾ ਇੰਤਜ਼ਾਰ ਕਰ ਰਹੇ ਨੇ। ਸੋ ਬਹੁਤ ਵੱਡੀ ਗਿਣਤੀ ਦੇ ਸਵਾਗਤ।
ਭਾਜੀ, ਇਹ ਕਿੱਥੋਂ ਕਿੱਥੋਂ ਤੱਕ ਜਾਣੀ ਹੈ ਜੀ ਯਾਤਰਾ ਜੀ?
ਇਹ ਦੇਖੋ, ਬਸ ਟੌੜੇ ਪਿੰਡ ਤੋਂ ਸਟਾਰਟ ਹੋਈ ਹੈ ਜੀ ਤੇ ਪਟਿਆਲਾ ਗੇਟ ਜਿਹੜਾ ਬੱਸ ਸਟੈਂਡ ਨਵਾਂ ਬਣਿਆ, ਉੱਥੇ ਜਾ ਕੇ ਉਹਨਾਂ ਦੀ ਸਮਾਪਤੀ ਹੋਈ।